ਯੂਨੀਵਰਸਿਟੀ ਪੋਲੀਟਿਕਸ ਜਿਵੇਂ ਦੀ ਚੱਲਣੀ ਚਾਹੀਦੀ ਸੀ ਜਾਂ ਜਿਵੇਂ ਦੀ ਹੋਣੀ ਚਾਹੀਦੀ ਸੀ, ਹੁਣ ਦੇ ਸਮੇਂ ਉਹ ਨਹੀਂ ਰਹੀ ਹੈ। ਪਿਛਲੇ ਅੱਠ ਦਸ ਸਾਲਾਂ ਤੋਂ ਕਹਿ ਸਕਦੇ ਹਾਂ ਡਿਕਲਾਈਨ ਆਇਆ। ਯੂਨੀਵਰਸਿਟੀ ਪੋਲੀਟਿਕਸ ਬਾਹਰ ਦੀ ਪੋਲੀਟਿਕਸ ਨਾਲ ਬਹੁਤ ਔਖੀ ਪੋਲੀਟਿਕਸ ਹੈ, ਕਿਉਂਕਿ ਇੱਕ ਕਹਿੰਦੇ ਆ ਵੀ ਯੂਨੀਵਰਸਿਟੀ ਪੋਲੀਟਿਕਸ ਦੇ ਵਿੱਚ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਪਿਛਲੇ ਜੋ ਦਸ ਬਾਰਾਂ ਸਾਲ ਯੂਨੀਵਰਸਿਟੀ ਪੋਲੀਟਿਕਸ ਦੇ ਵਿੱਚ ਐਕਟਿਵ ਸੀਗੇ ਜਾਂ ਜਿਨ੍ਹਾਂ ਨੇ ਕੰਟੈਸਟ ਕੀਤਾ ਇਲੈਕਸ਼ਨ, ਉਹ ਯੂਨੀਵਰਸਿਟੀ ਪੋਲੀਟਿਕਸ ਚੋਂ ਬਾਹਰ ਜਾ ਕੇ ਪੋਲੀਟਿਕਸ ਦਾ ਪਾਰਟ ਹੀ ਨਹੀਂ ਰਹੇ। ਉਹਦਾ ਰੀਜ਼ਨ ਸੀ ਕਿ ਉਹਨਾਂ ਨੂੰ ਜੋ ਫੀਡ ਕੀਤਾ ਗਿਆ ਉਹ ਬੜਾ ਨੈਗੇਟਿਵ ਫੀਡ ਕੀਤਾ ਗਿਆ ਉਹਨਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਨਮਿਊਟ ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ ਮੌਜੂਦ ਹਾਂ। ਉਸ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ ਮੌਜੂਦ ਹਾਂ ਜਿਹੜੀ ਪੂਰੇ ਹਿੰਦੁਸਤਾਨ ਦੀ ਧੜਕਣ ਹੈ। ਇੱਥੋਂ ਬਹੁਤ ਸਾਰੇ ਲੀਡਰ ਲੀਡਰ ਜਿਹੜੇ ਨੇ ਉਹ ਨਿਕਲ ਕੇ ਗਏ ਨੇ ਤੇ ਬਹੁਤ ਸਾਰੀ ਸ- ਅ, ਹਸਤੀਆਂ ਜਿਹੜੀ ਹੈਗੀ ਇੱਥੋਂ ਪੜ੍ਹ ਕੇ ਗਈ ਨੇ। ਤੇ ਮੇਰੇ ਨਾਲ ਇਸ ਵਕਤ ਏਰੀਆ ਦੇ ਕਾਉਂਸਲਰ ਨੇ ਸਚਿਨ ਗਾਲਵ ਜੀ ਮੇਰੇ ਨਾਲ ਮੌਜੂਦ ਨੇ ਤੇ ਇਸ ਯੂਨੀਵਰਸਿਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਗਾਲਵ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ।
ਗਾਲਵ ਜੀ, ਕਿਵੇਂ ਦੇਖਦੇ ਹੋ ਪੰਜਾਬ ਯੂਨੀਵਰਸਿਟੀ ਨੂੰ ਇਸ ਵਕਤ?
ਜੀ, ਯੂਨੀਵਰਸਿਟੀ ਬੜੀ ਸੋਹਣੀ ਸਾਡੀ ਯੂਨੀਵਰਸਿਟੀ ਹੈ, ਸਾਡੀ ਮਾਂ ਹੈ। ਸਾਡੀ ਤਾਂ ਕਰੀਅਰ ਦੀ ਸ਼ੁਰੂਆਤ ਕਹਿ ਲਈਏ, ਪੋਲੀਟਿਕਸ ਦੀ ਸ਼ੁਰੂਆਤ ਕਹਿ ਲਈਏ, ਪੋਲੀਟਿਕਸ ਨੂੰ ਜੇ ਬੂਮ ਮਿਲਿਆ, ਪੋਲੀਟਿਕਸ ਨੂੰ ਜੇ ਅਸੀਂ ਅੱਗੇ ਪੋਲੀਟਿਕਸ ਨੂੰ ਪੋਲੀਟਿਕਸ ਸਾਨੂੰ ਅੱਗੇ ਲੈ ਕੇ ਗਈ ਹੈ, ਇਸ ਯੂਨੀਵਰਸਿਟੀ ਕਰਕੇ ਲੈ ਕੇ ਗਈ ਹੈ। ਬੜਾ ਪਿਆਰ ਹੈ ਇਸ ਯੂਨੀਵਰਸਿਟੀ ਨਾਲ ਤੇ ਦੂਰ ਦੂਰ ਤੱਕ ਮਸ਼ਹੂਰ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਇਸ ਯੂਨੀਵਰਸਿਟੀ ਤੋਂ ਨਿਕਲ ਕੇ ਗਏ ਹੈ, ਬਹੁਤ ਵੱਡੇ ਵੱਡੇ ਲੀਡਰ ਇਸ ਯੂਨੀਵਰਸਿਟੀ ਚੋਂ ਨਿਕਲੇ ਆ, I S I P C S ਕਹਿ ਲਓ ਜਾਂ ਬਹੁਤ ਸਾਰੇ ਸਰਕਾਰੀ ਕਰਮਚਾਰੀ ਹੈ ਜਿਨ੍ਹਾਂ ਨੇ ਆਪਣੇ ਸੁਪਨਿਆਂ ਨੂੰ ਜਾਨ ਦਿੱਤੀ ਹੈ, ਮਾਂ ਪਿਓ ਦੇ ਸੁਪਨੇ ਪੂਰੇ ਕੀਤੇ ਹੈ, ਇਸ ਯੂਨੀਵਰਸਿਟੀ ਚੋਂ ਨਿਕਲ ਕੇ ਗਏ ਹੈ। ਬੜਾ ਗਰਵ ਮਹਿਸੂਸ ਹੁੰਦਾ ਇਸ ਯੂਨੀਵਰਸਿਟੀ ਦਾ ਪਾਰਟ ਬਣ ਕੇ।
ਯੂਨੀਵਰਸਿਟੀ ਦੀ ਰਾਜਨੀਤੀ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਮੌਜੂਦਾ ਰਾਜਨੀਤਿਕ ਨੂੰ? ਤੇ ਤੁਸੀਂ ਵੀ ਇੱਥੇ ਪ੍ਰਧਾਨ ਰਹੇ ਹੋ, ਕਿੰਨੇ ਕੁ ਤੁਸੀਂ ਆਪਣੇ ਟਾਈਮ ਦੇ ਵਿੱਚ ਕੰਮ ਕਰਾਏ ਤੇ ਹੁਣ ਕਿੰਨੇ ਕੰਮ ਜਿਹੜੇ ਯੂਨੀਵਰਸਿਟੀ ਦੇ ਵਿੱਚ ਹੋ ਰਹੇ ਆ?
ਦੇਖੋ ਜੀ, ਯੂਨੀਵਰਸਿਟੀ ਪੋਲੀਟਿਕਸ ਮੈਂ ਕਹਿੰਦਾ, ਮੈਂ ਸ਼ੁਰੂ ਤੋਂ ਇੱਕੋ ਗੱਲ ਕਹਿੰਦਾ ਸੀ, ਯੂਨੀਵਰਸਿਟੀ ਪੋਲੀਟਿਕਸ ਬੜੀ ਮੁਸ਼ਕਿਲ ਪੋਲੀਟਿਕਸ ਹੈ। ਜੇ ਇਹਨੂੰ ਕੰਪੇਅਰ ਕਰੀਏ ਜਾਂ ਡੀਪਲੀ ਇਹਨੂੰ ਸਟੱਡੀ ਕਰੀਏ, ਯੂਨੀਵਰਸਿਟੀ ਪੋਲੀਟਿਕਸ ਬਾਹਰ ਦੀ ਪੋਲੀਟਿਕਸ ਨਾਲ ਬਹੁਤ ਔਖੀ ਪੋਲੀਟਿਕਸ ਹੈ, ਕਿਉਂਕਿ ਇੱਕ ਕਹਿੰਦੇ ਆ ਵੀ ਯੂਨੀਵਰਸਿਟੀ ਪੋਲੀਟਿਕਸ ਦੇ ਵਿੱਚ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਵੱਖਰੇ ਵੱਖਰੇ ਡਿਪਾਰਟਮੈਂਟਸ ਨੇ, ਵੱਖਰੇ ਵੱਖਰੇ ਡ- ਸੂਬਿਆਂ ਦੇ ਸਟੂਡੈਂਟਸ ਇੱਥੇ ਪੜ੍ਹਦੇ ਆ, ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਬਿਹਾਰ। ਹਰ ਸਟੂਡੈਂਟ ਦਾ ਡਿਫਰੈਂਟ ਟੇਸਟ ਹੈ, ਹਰ ਸਟੂਡੈਂਟਸ ਦੀ ਹਰ ਡਿਪਾਰਟਮੈਂਟ ਦੇ ਡਿਫਰੈਂਟ ਮੁੱਦੇ ਨੇ, ਉਨ ਮੁੱਦਿਆਂ ਦੀ ਪੋਲੀਟਿਕਸ ਹੈ। ਪਰ ਸ਼ਾਇਦ ਯੂਨੀਵਰਸਿਟੀ ਪੋਲੀਟਿਕਸ ਜਿਵੇਂ ਦੀ ਚੱਲਣੀ ਚਾਹੀਦੀ ਸੀ ਜਾਂ ਜਿਵੇਂ ਦੀ ਹੋਣੀ ਚਾਹੀਦੀ ਸੀ, ਹੁਣ ਦੇ ਸਮੇਂ ਉਹ ਨਹੀਂ ਰਹੀ ਹੈ। ਪਿਛਲੇ ਅੱਠ ਦਸ ਸਾਲਾਂ ਤੋਂ ਕਹਿ ਸਕਦੇ ਹਾਂ ਡਿਕਲਾਈਨ ਆਇਆ, ਬਹੁਤ ਜ਼ਿਆਦਾ ਡਿਕਲਾਈਨ ਹੈ। ਪਿਛਲੇ ਦੋ ਚਾਰ ਸਾਲਾਂ 'ਚੋਂ ਤਾਂ ਅਸੀਂ ਕਹਿ ਸਕਦੇ ਹਾਂ ਵੀ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਪੋਲੀਟਿਕਸ 'ਚੋਂ ਲੀਡਰ ਹੀ ਨਹੀਂ ਨਿਕਲੇ। ਉਹਦਾ ਮੇਨ ਰੀਜ਼ਨ ਰਿਹਾ ਹੈ ਵੀ ਜੋ ਪੋਲੀਟਿਕਸ ਕਰਦੇ ਨੇ ਉਹ ਬੜੀ ਸ਼ੋਰਟ ਟਰਮ ਪੋਲੀਟਿਕਸ ਕਰਦੇ ਆ, ਉਹ ਫੇਮ ਦੀ ਪੋਲੀਟਿਕਸ ਕਰਦੇ ਆ, ਉਹ ਛੋਟੇ ਫਾਇਦੇ ਦੀ ਪੋਲੀਟਿਕਸ ਕਰਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਬਸ ਬੜਾ ਅਸੀਂ ਕੁਝ ਕੀਤਾ ਤਾਂ ਉਹਦਾ ਰਿਟਰਨ ਹੁਣੇ ਮਿਲ ਮਿਲ ਜਾਵੇ ਸਾਨੂੰ, ਜੋ ਕਿ ਪੋਸੀਬਲ ਨਹੀਂ ਹੈ। ਯੂਨੀਵਰਸਿਟੀ ਪੋਲੀਟਿਕਸ ਸਿੱਖਣ ਲਈ ਹੁੰਦੀ ਹੈ। ਇੱਥੇ ਜਿਵੇਂ ਅਸੀਂ ਪੜ੍ਹਾਈ ਕਰਦੇ ਹਾਂ, ਉਹ ਸਿੱਖਦੇ ਹਾਂ ਅਸੀਂ, ਕੋਈ ਇਹ ਨਹੀਂ ਹੁੰਦਾ ਵੀ ਉਹਦਾ ਰਿਟਰਨ ਇੱਕੋ ਦਮ ਮਿਲਦੀ ਹੈ। ਅਸੀਂ ਸਿੱਖਣ ਆਏ ਹਾਂ, ਰਾਜਨੀਤੀ ਸਿੱਖਣ ਆਏ ਹਾਂ ਇੱਥੇ ਪਾਰਟੀਸਪੇਟ ਕਰਕੇ। ਹਰਿਆਣਾ, ਹਿਮਾਚਲ, ਪੰਜਾਬ ਨੀਅਰ ਬਾਏ ਕਿਸੇ ਵੀ ਸਟੇਟ 'ਚ ਇਲੈਕਸ਼ਨ ਨਹੀਂ ਹੁੰਦੇ। ਪੰਜਾਬ ਯੂਨੀਵਰਸਿਟੀ ਇਕਲੌਤੀ ਯੂਨੀਵਰਸਿਟੀ ਹੈ ਨੀਅਰ ਬਾਏ ਨਾਰਥ ਦੇ ਵਿੱਚ ਜਿੱਥੇ ਇਲੈਕਸ਼ਨ ਹੁੰਦੇ ਆ। ਈਵਨ ਰਾਜਸਥਾਨ ਵੀ ਬੰਦ ਹੋ ਗਿਆ ਇਲੈਕਸ਼ਨ। ਤਾਂ ਇਹ ਇਹ ਕਹਿ ਸਕਦੇ ਵੀ ਇੱਥੇ ਬਹੁਤ ਵੱਡੀ ਗੱਲ ਹੈ ਵੀ ਯੂਨੀਵਰਸਿਟੀ ਇਲੈਕਸ਼ਨ ਹੁੰਦੇ ਆ ਤੇ ਉਹਨਾਂ 'ਚੋਂ ਸਾਨੂੰ ਸਿੱਖਣਾ ਚਾਹੀਦਾ। ਐਮ ਐਲ ਏ, ਐਮ ਪੀ ਤੁਸੀਂ ਸਾਰੀ ਉਮਰ ਬਣ ਜਾਓਗੇ, ਤੁਸੀਂ ਜਦ ਤੱਕ ਤੁਹਾਡੇ ਸਾਹ ਚੱਲਦੇ ਆ, ਵੀ ਬਾਦਲ ਸਾਹਿਬ ਨੱਬੇ ਦੀ ਉਮਰ ਦੇ ਵਿੱਚ ਵੀ ਐਮ ਐਲ ਏ ਸੀਗੇ, ਵੀ ਜਦ ਤੱਕ ਤੁਹਾਡੇ ਸਾਹ ਚੱਲਦੇ ਤੁਸੀਂ ਐਮ ਐਲ ਏ, ਐਮ ਪੀ ਬਣ ਜਾਓਗੇ, ਪੰਚ ਬਣ ਜਾਓਗੇ, ਐਮ ਸੀ ਬਣ ਜਾਓਗੇ। ਪਰ ਸ਼ਾਇਦ ਯੂਨੀਵਰਸਿਟੀ ਦੀ ਰਾਜਨੀਤੀ ਜੋ ਸਿਖਾਉਂਦੀ ਹੈ ਉਹ ਇਸ ਉਮਰ 'ਚ ਹੀ ਸਿਖਾਉਂਦੀ ਹੈ। ਉਹ ਅਠਾਰਾਂ ਤੋਂ ਜਦ ਤੱਕ ਬੰਦਾ ਅਠਾਈ, ਤੀਹ, ਬੱਤੀ ਜਾਂ ਜਦ ਤੱਕ ਉਹ ਪੀ ਐਚ ਡੀ ਕਰਦਾ ਹੈ, ਐਮ ਐਮ ਐਸ ਸੀ ਕਰਦਾ, ਐਮ ਏ ਕਰਦਾ, ਬੀ ਏ ਕਰਦਾ, ਉਸ ਵੇਲੇ ਜੋ ਸਿੱਖਦਾ ਉਹ ਦੁਬਾਰਾ ਸਿੱਖਣ ਨੂੰ ਨਹੀਂ ਮਿਲਦਾ। ਪਰ ਵੇਖਦੇ ਹਾਂ ਅੱਜ ਕੱਲ੍ਹ ਯੂਥ ਨੂੰ ਦੇਖਦੇ ਹਾਂ, ਪਿਛਲੇ ਜੋ ਦਸ ਬਾਰਾਂ ਸਾਲ ਯੂਨੀਵਰਸਿਟੀ ਪੋਲੀਟਿਕਸ ਦੇ ਵਿੱਚ ਐਕਟਿਵ ਸੀਗੇ ਜਾਂ ਜਿਨ੍ਹਾਂ ਨੇ ਕੰਟੈਸਟ ਕੀਤਾ ਇਲੈਕਸ਼ਨ, ਉਹ ਯੂਨੀਵਰਸਿਟੀ ਪੋਲੀਟਿਕਸ ਚੋਂ ਬਾਹਰ ਜਾ ਕੇ ਪੋਲੀਟਿਕਸ ਦਾ ਪਾਰਟ ਹੀ ਨਹੀਂ ਰਹੇ। ਉਹਦਾ ਰੀਜ਼ਨ ਸੀ ਕਿ ਉਹਨਾਂ ਨੂੰ ਜੋ ਫੀਡ ਕੀਤਾ ਗਿਆ ਉਹ ਬੜਾ ਨੈਗੇਟਿਵ ਫੀਡ ਕੀਤਾ ਗਿਆ। ਉਹਨਾਂ ਨੂੰ ਜੋ ਸਮਝਾਇਆ ਗਿਆ ਵੀ ਰਾਜਨੀਤੀ ਬੜੀ ਛੋਟੇ ਤਰੀਕੇ ਨਾਲ ਉਹ ਰਾਜਨੀਤੀ ਕਰਦੇ, ਯੂਨੀਵਰਸਿਟੀ ਤੋਂ ਬਾਹਰ ਜਾਂਦੇ ਉਹਨਾਂ ਦੀ ਸੋਚ ਹੀ ਵੱਖਰੀ ਹੋ ਜਾਂਦੀ ਹੈ, ਉਹ ਸਟਰਗਲ ਕਰਕੇ ਰਾਜੀ ਨਹੀਂ ਹੁੰਦੇ।
ਹੁਣ ਕੀ ਕੀ ਮੁੱਦੇ ਆ ਯੂਨੀਵਰਸਿਟੀ ਦੇ ਜਿਹੜੇ ਪੈਂਡਿੰਗ ਨੇ, ਹੋ ਨਹੀਂ ਰਹੇ ਕੰਮ? ਕਿਉਂਕਿ ਮੈਂ ਸਟੂਡੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਸੀ, ਕਹਿੰਦੇ ਕੋਈ ਕਹਿੰਦਾ ਕਿ ਇੱਥੇ ਹਾਲੇ ਵਾਸ਼ਰੂਮਸ ਦੀ ਵੀ ਪ੍ਰੋਬਲਮ ਹੈਗੀ ਹੈ, ਸਟੂਡੈਂਟਸ ਨਹੀਂ, ਸੌਰੀ, ਟੀਚਰਸ ਨਹੀਂ ਹੈਗੇ ਇੱਥੇ ਕੈਂਪਸ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਬਹੁਤ ਮੁੱਦੇ ਯੂਨੀਵਰਸਿਟੀ ਦੇ। ਹੁਣ ਜੋ ਜਿਸ ਤਰੀਕੇ ਦੀ ਪੋਲੀਟਿਕਸ ਸਟੂਡੈਂਟ ਪੋਲੀਟੀਸ਼ੀਅਨ ਕਰਦੇ ਨੇ, ਜੋ ਨਵੇਂ ਯੂਥ ਦੇ ਮੁੰਡੇ ਆਏ ਉਹ ਕਰਦੇ ਨੇ, ਉਹ ਕਰਦੇ ਆ ਚਕਾਚੌਂਧ ਦੀ ਪੋਲੀਟਿਕਸ ਕਰਦੇ ਆ, ਉਹ ਫੇਮ ਦੀ ਪੋਲੀਟਿਕਸ ਕਰਦੇ ਆ, ਉਹ ਪੋਲੀਟਿਕਸ ਕਰਦੇ ਆ। ਅੱਜ ਕੱਲ੍ਹ ਰੀਲਾਂ ਦਾ ਬੜਾ ਟ੍ਰੈਂਡ ਚੱਲ ਗਿਆ ਹੈ, ਪ੍ਰੋਫੈਸ਼ਨਲ ਰੀਲ ਰੀਲ ਬਣਾਉਣ ਵਾਲੇ ਹਾਇਰ ਕੀਤੇ ਹੋਏ ਨੇ ਜੋ ਪੰਜ ਪੰਜ ਦਸ ਦਸ ਹਜ਼ਾਰ ਰੁਪਏ ਮਹੀਨੇ ਦੇ ਲੈਂਦੇ ਆ, ਉਹ ਰੀਲਾਂ ਬਣਾਉਂਦੇ ਨੇ। ਪਹਿਲਾਂ ਇਹ ਕਦੇ ਹੋਇਆ ਨਹੀਂ ਸੀਗਾ, ਪਹਿਲਾਂ ਕਦੇ ਵੀ ਇਹ ਚੀਜ਼ ਨਹੀਂ ਦੇਖੀ ਸੀ ਵੀ ਕਿਸੇ ਨੇ ਕੋਈ ਐਵੇਂ ਦਾ, ਅਸੀਂ ਸੋਚਦੇ ਵੀ ਨਹੀਂ ਸੀਗੇ ਵੀ ਯੂਨੀਵਰਸਿਟੀ ਪੋਲੀਟਿਕਸ ਵਿੱਚ ਆ ਕੇ ਅਸੀਂ ਕੋਈ ਪ੍ਰੋਫੈਸ਼ਨਲ ਐਵੇਂ ਦਾ ਹਾਇਰ ਕਰੀਏ ਵੀ। ਅੱਜ ਤੱਕ ਵੀ ਅਸੀਂ ਇਹ ਨਹੀਂ, ਅਸੀਂ ਆਪ ਨਹੀਂ ਇਹ ਚੀਜ਼ਾਂ ਸੋਚਦੇ। ਪਰ ਅੱਜ ਕੱਲ੍ਹ ਯੂਨੀਵਰਸਿਟੀ 'ਚ ਬੱਚਾ ਕੋਈ ਅੱਗੇ ਆਉਂਦਾ, ਸਭ ਤੋਂ ਪਹਿਲਾਂ ਤਾਂ ਉਹ ਇਹ ਦੇਖਦਾ ਵੀ ਘਰੋਂ ਪੰਜਾਹ ਹਜ਼ਾਰ ਲੱਖ ਰੁਪਏ ਦੀ ਡਿਮਾਂਡ ਕਰਦਾ, ਉਹ ਇੱਥੇ ਆ ਕੇ ਵੱਡੀ ਗੱਡੀ ਭਾਲਦਾ, ਫਿਰ ਆ ਕੇ ਉੱਥੇ ਕੋਸ਼ਿਸ਼ ਕਰਦੇ ਆ ਵੀ ਉਹ ਪ੍ਰੋਫੈਸ਼ਨਲ ਹਾਇਰ ਕੀਤੇ ਜਾਂਦੇ। ਕਿ ਦਿਖਾਵੇ ਦੀ ਪੋਲੀਟਿਕਸ ਬਹੁਤ ਵੱਧ ਗਈ ਹੈ ਜੋ ਨਹੀਂ ਹੋਣੀ ਚਾਹੀਦੀ ਸੀ। ਦਿਖਾਵੇ ਦੀ ਪੋਲੀਟਿਕਸ ਦਾ ਵੱਡਾ ਨੁਕਸਾਨ ਰਹਿੰਦਾ ਹੈ ਕਿਉਂਕਿ ਸਟੂਡੈਂਟਸ ਅਵੇਅਰ ਨਹੀਂ ਹੁੰਦੇ, ਸਟੂਡੈਂਟਸ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸਲੀਅਤ ਕੀ ਹੈ। ਤੇ ਮੁੱਦੇ ਜੇ ਕਹੀਏ ਵੀ ਯੂਨੀਵਰਸਿਟੀ ਦੇ ਹਜੇ ਵੀ ਇਹੋ ਜਿਹੇ ਮੁੱਦੇ ਨੇ ਜੋ ਸ਼ਾਇਦ ਸਟੂਡੈਂਟਸ ਨੂੰ ਪਿਕ ਕਰਨੇ ਚਾਹੀਦੇ, ਸਟੂਡੈਂਟ ਲੀਡਰ ਨੂੰ ਪਿਕ ਕਰਨੇ ਚਾਹੀਦੇ। ਭਾਵੇਂ ਸਾਡਾ ਗਰਾਊਂਡ ਹੋਵੇ, ਯੂਨੀਵਰਸਿਟੀ ਦਾ ਗਰਾਊਂਡ ਅੱਜ ਬੜੀ ਜਲਦੀ ਬੰਦ ਕਰ ਦਿੰਦੇ ਆ ਸ਼ਾਮ ਨੂੰ, ਸਵੇਰੇ ਬੜੀ ਲੇਟ ਖੋਲ੍ਹਦੇ ਆ। ਗਰਾਊਂਡ ਕਦੇ ਬੰਦ ਨਹੀਂ ਹੁੰਦੇ, ਗਰਾਊਂਡ 'ਤੇ ਕਦੇ ਜਿੰਦੇ ਨਹੀਂ ਲੱਗੇ ਸੀਗੇ। ਜੇ ਐਵੇਂ ਜਿੰਦੇ ਲੱਗਣ ਲੱਗੇ ਤਾਂ ਤੁਸੀਂ ਇੰਡੀਆ 'ਚ ਦੁਬਾਰਾ ਕੋਈ ਉਸੇਨ ਬੋਲਟ, ਜਿਵੇਂ ਉਸੇਨ ਬੋਲਟ ਸੌ ਮੀਟਰ ਦੇ ਵਿੱਚ ਵਰਲਡ ਰਿਕਾਰਡ ਬਣਾਇਆ, ਐਵੇਂ ਕੋਈ ਰਿਕਾਰਡ ਨਹੀਂ ਬਣਾ ਸਕਦਾ। ਜੇ ਭਾਵੇਂ ਕਹੀਏ ਅਸੀਂ ਸੀਟਿੰਗ ਅਰੇਂਜਮੈਂਟਸ ਹੋਣ ਕੈਂਪਸ ਦੇ ਵਿੱਚ, ਜਾਂ ਕਹੀਏ ਆਪਣੀ ਪਲੇਸਮੈਂਟਸ ਦੀ ਗੱਲ ਹੋਵੇ, ਜਾਂ ਫੀਸਾਂ ਦੇ ਵਾਧੇ ਹੋਣ, ਜਾਂ ਅਸੀਂ ਕਹੀਏ ਸਟੂਡੈਂਟ ਟੀਚਰ ਰੇਸ਼ੋ ਹੋਵੇ, ਕਿਸੇ ਨੇ ਇਹਨਾਂ ਗੱਲ ਇਹਨਾਂ ਮੁੱਦਿਆਂ ਬਾਰੇ ਗੱਲ ਹੀ ਨਹੀਂ ਕੀਤੀ। ਔਰ ਐਡਮਿਨ ਬਲੋਕ ਤੋਂ ਰਿਲੇਟਡ ਵੀ ਬਹੁਤ ਸਾਰੇ ਮੁੱਦੇ ਨੇ। ਮਤਲਬ ਸਟੂਡੈਂਟਸ ਨੂੰ ਅੱਜ ਜੈਨੂਅਨ ਦੇ ਵਿੱਚ ਯੂਨੀਵਰਸਿਟੀ 'ਚੋਂ ਕੋਈ ਚੰਗਾ ਲੀਡਰ ਚਾਹੀਦਾ ਜੋ ਉਹਨਾਂ ਦੀ ਗੱਲ ਅੱਗੇ ਰੱਖ ਸਕੇ, ਪਰ ਸ਼ਾਇਦ ਯੂਨੀਵਰਸਿਟੀ ਪੋਲੀਟਿਕਸ ਕੋਈ ਚੰਗਾ ਲੀਡਰ ਅੱਗੇ ਲੈ ਕੇ ਨਹੀਂ ਆ ਪਾ ਰਹੀ।
ਅਮਰੀਕਾ ਦੇ ਵਿੱਚ ਹੁਣੀ ਬੱਚਿਆਂ ਨੂੰ ਜਿਹੜਾ ਹੈਗਾ ਡਿਪੋਰਟ ਕਰ ਦਿੱਤਾ ਗਿਆ, ਸਟੂਡੈਂਟਸ ਹੀ ਸੀਗੇ ਉਹ ਵੀ, ਜਿਹੜਾ ਹੈਗਾ ਗਏ ਸੀਗੇ ਅਮਰੀਕਾ ਦੇ ਵਿੱਚ ਕੰਮ ਕਰਨ, ਆਪਣੇ ਸੁਪਨੇ ਨੂੰ ਜਿਹੜਾ ਹੈਗਾ ਸਾਕਾਰ ਕਰਨ ਵਾਸਤੇ। ਕਿਵੇਂ ਦੇਖਦੇ ਉਹਨਾਂ ਨੂੰ ਹੱਥਕੜੀਆਂ ਬੰਨ੍ਹ ਕੇ, ਪੈਰਾਂ 'ਚ ਪੂਰੇ ਉਹ ਬੰਨ੍ਹ ਕੇ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ?
ਜੀ ਬਹੁਤ ਮਾੜਾ ਹੋਇਆ ਜੀ ਜੋ ਅਮਰੀਕਾ 'ਚੋਂ ਡਿਪੋਰਟ ਹੋਏ ਆ ਸਟੂਡੈਂਟਸ, ਉਹ ਜਿਸ ਵੀ ਤਰੀਕੇ ਨਾਲ ਗਏ ਸੀਗੇ, ਅਸੀਂ ਸਮਝਦੇ ਹਾਂ ਫੇਲੀਅਰ ਆਫ ਗਵਰਨਮੈਂਟ ਸਮਝਦੇ ਹਾਂ, ਸਰਕਾਰ ਦਾ ਫੇਲੀਅਰ ਰਿਹਾ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ ਇੰਡੀਆ ਚੋਂ ਬਾਹਰ ਕਿਉਂ ਸਟੂਡੈਂਟਸ ਜਾ ਰਹੇ ਹੈ, ਯੂਥ ਕਿਉਂ ਬਾਹਰ ਜਾ ਰਹੀ ਹੈ? ਕੀ ਅਸੀਂ ਸਫਲ ਰਹੇ ਹਾਂ ਇੱਥੇ ਜੋਬ ਓਪਰਚੁਨਿਟੀਜ਼ ਪ੍ਰੋਵਾਈਡ ਕਰਨ ਕਰਨ ਦੇ ਵਿੱਚ? ਨਹੀਂ। ਸਕਿੱਲ ਡਿਵੈਲਪਮੈਂਟ ਬਿਲਕੁਲ ਕੋਈ ਗੱਲ ਨਹੀਂ ਕਰਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਸਕਿੱਲ ਦੀ ਕੋਈ ਗੱਲ ਨਹੀਂ ਕਰਦਾ ਵੀ ਜੋ ਜੋ ਸਾਡੀ ਯੂਥ ਬਾਹਰ ਜਾ ਕੇ ਕੰਮ ਕਰਦੀ ਹੈ, ਭਾਵੇਂ ਉਹ ਟੈਕਨੀਕੈਲਿਟੀ ਦੇ ਕੰਮ ਹੋਣ, ਉਹ ਸਕਿਲਡ ਵਰਕ ਹੋਵੇ, ਇੱਥੇ ਸਕਿਲਡ ਵਰਕ ਕਰਨ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਹਾਂ ਕਿਉਂਕਿ ਸੈਲਰੀਜ਼ ਨਹੀਂ ਹੈਗੀ। ਜੋ ਇੱਥੇ ਪਲੰਬਰ ਪੰਦਰਾਂ ਜਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਕੰਮ ਕਰਦਾ, ਵੀਹ ਹਜ਼ਾਰ ਦੇ ਵਿੱਚ, ਕੋਈ ਇਲੈਕਟ੍ਰੀਸ਼ੀਅਨ ਵੀਹ ਪੱਚੀ ਹਜ਼ਾਰ ਰੁਪਏ ਦੇ ਵਿੱਚ ਕੰਮ ਕਰਦਾ, ਬਾਹਰ ਜਾ ਕੇ ਉਹ ਇਲੈਕਟ੍ਰੀਸ਼ੀਅਨ ਇੱਕ ਇੱਕ ਲੱਖ ਰੁਪਇਆ ਲੈਂਦੇ ਆ।
ਸਚਿਨ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਆਪਾਂ ਨੂੰ ਅੱਜ ਦਾ ਜਿਹੜਾ ਯੂਥ ਹੈ, ਕਿਉਂਕਿ ਸਾਡੇ ਚੋਂ ਇੰਨੇ ਸਾਰੇ ਬੱਚੇ ਇੱਦਾਂ ਦੇ ਨੇ, ਇਸ ਯੂਨੀਵਰਸਿਟੀ ਦੀ ਗੱਲ ਕरें ਤਾਂ ਉਹਨਾਂ ਦਾ ਵੀ ਗ੍ਰੈਜੂਏਸ਼ਨ ਕੰਪਲੀਟ ਕਰਕੇ ਜਾਂ ਮਾਸਟਰਸ ਕੰਪਲੀਟ ਕਰਕੇ ਆਪਾਂ ਬਾਹਰ ਜਾਣੇ ਦੀ ਤਿਆਰੀ ਕਰ ਰਹੇ ਹਾਂ, ਤਾਂ ਆਪਾਂ ਨੂੰ ਬਾਹਰ ਜਾਣਾ ਚਾਹੀਦਾ ਹੈ ਸਚਿਨ ਜੀ ਜਾਂ ਨਹੀਂ ਜਾਣਾ ਚਾਹੀਦਾ? ਕਿਉਂਕਿ ਐਜ਼ ਅ ਤੁਸੀਂ ਵੀ ਸਟੂਡੈਂਟ ਰਹੇ ਹੋ, ਤੁਹਾਨੂੰ ਬੱਚੇ ਮਿਲਦੇ ਹੋਣੇ, ਕਿਵੇਂ ਤੁਸੀਂ ਚਾਨਣਾ ਪਾਉਂਦੇ ਹੋ ਇਸ ਤੇ?
ਦੇਖੋ ਜੀ, ਮੈਂ ਪਰਸਨਲੀ ਜੇ ਨਿੱਜੀ ਤੌਰ ਤੇ ਕਹੀਏ, ਮੈਂ ਬੜਾ ਸਖਤ ਖਿਲਾਫ ਹਾਂ ਇਸ ਚੀਜ਼ ਦੇ। ਨਿੱਜੀ ਤੌਰ ਤੇ ਮੈਂ ਚਾਹੁੰਦਾ ਵੀ ਇੰਡੀਆ ਦੇ ਵਿੱਚ ਹੀ ਲੋਕ ਕੰਮ ਕਰਕੇ ਓਪਰਚੁਨਿਟੀਜ਼ ਨੂੰ ਐਕਸਪਲੋਰ ਕਰਨ ਤੇ ਅੱਗੇ ਬਾਕੀ ਜੋ ਯੂਥ ਹੈ ਪਿੰਡਾਂ ਦੇ ਵਿੱਚ ਰਹਿੰਦੀ ਹੈ ਜਾਂ ਸਟੂਡੈਂਟਸ ਨੇ, ਉਹਨਾਂ ਲਈ ਰਾਸਤੇ ਬਣਾਉਣ। ਪਰ ਸ਼ਾਇਦ ਠੀਕ ਹੈ, ਜਿਹਨੂੰ ਚੰਗੀ ਓਪਰਚੁਨਿਟੀ ਮਿਲਦੀ ਹੈ ਉਹ ਬਾਹਰ ਜਾ ਕੇ ਵੀ ਆਪਦੇ ਆਪ ਨੂੰ ਡਿਵੈਲਪ ਕਰੇ ਤੇ ਬਾਅਦ ਬਾਹਰ ਪੜ੍ਹਾਈ ਕਰਕੇ ਆਪਣੇ ਦੇਸ਼ ਨੂੰ ਸਰਵ ਕਰੇ, ਆਪਦੇ ਦੇਸ਼ ਦੇ ਲਈ ਤਰੱਕੀ ਲੈ ਕੇ ਆਵੇ, ਆਪਦੇ ਦੇਸ਼ ਲਈ ਕੰਮ ਕਰੇ, ਪੰਜਾਬ ਹਰਿਆਣੇ ਦੇ ਵਿੱਚ ਕੰਮ ਕਰੇ, ਨੀਅਰ ਬਾਈ ਸਟੇਟਸ ਦੇ ਵਿੱਚ ਆਪਣੇ ਲਈ ਕੰਮ ਕਰੇ, ਆਪਣੇ ਲੋਕਾਂ ਲਈ ਕੰਮ ਕਰੇ। ਬਾਹਰ ਦੇ ਇਸ ਤਰੀਕੇ ਨਾਲ ਖਿਲਾਫ ਨਹੀਂ ਹੈ, ਲੋਕਾਂ ਨੇ ਬਾਹਰ ਜਾਣਾ ਹੀ ਜਾਣਾ, ਪਰ ਸ਼ਾਇਦ ਹੁਣ ਇੱਕ ਹੋੜ ਹੋ ਗਈ ਹੈ, ਬਾਹਰ ਜਾਣਾ ਇੱਕ ਸਟੇਟਸ ਸਿੰਬਲ ਹੋ ਗਿਆ। ਲੋਕ ਦੋ ਨੰਬਰ ਦੇ ਵਿੱਚ ਵੀ ਬਾਹਰ ਜਾ ਰਹੇ, ਡੋਂਕੀ ਲਗਾ ਕੇ ਬਾਹਰ ਜਾ ਰਹੇ ਹੈ। ਇਹ ਕਿਉਂ ਜਾ ਰਹੇ? ਕਿਉਂਕਿ ਭੇਡ ਚਾਲ ਹੋ ਗਈ ਹੈ। ਜਦੋਂ ਬੱਚਾ ਵੱਡਾ ਹੁੰਦਾ ਚੌਦਾਂ, ਸੋਲਾਂ, ਅਠਾਰਾਂ ਦੀ ਉਮਰ ਦੇ ਵਿੱਚ, ਉਹਨੂੰ ਬਾਹਰ ਇੱਕ ਇਹ ਹੋ ਗਿਆ ਵੀ ਬਾਹਰ ਜਾਣਾ ਬੜਾ ਜ਼ਰੂਰੀ ਹੈ, ਬਾਹਰ ਜਾਣੇ ਨੂੰ ਇੱਕ ਸਟੇਟਸ ਸਿੰਬਲ ਸਮਝਿਆ ਗਿਆ। ਤੇ ਇਸ ਤਰੀਕੇ ਨਾਲ ਅਗਰ ਬਾਹਰ ਜਾਣਗੇ ਤਾਂ ਇਹ ਇੰਪੈਕਟ ਸਾਡੀ ਯੂਥ ਤੇ ਪੈਂਦਾ। ਹੋੜ ਹੋ ਗਈ ਹੈ। ਹੁਣ ਕੋਈ ਕਹਿੰਦਾ ਵੀ ਜੇ ਕੁਝ ਨਹੀਂ ਬਣਿਆ ਤਾਂ ਬਾਹਰ ਜਾ ਵੜਾਂਗੇ, ਵੀਹ ਤੀਹ ਚਾਲੀ ਲੱਖ ਰੁਪਇਆ ਲਾ ਕੇ ਪਹਿਲਾਂ ਉਹ ਚਾਲੀ ਲੱਖ ਨਹੀਂ ਮੁੜਦਾ, ਉਹ ਚਾਲੀ ਲੱਖ ਘਰੇ ਮੋੜਨ ਲਈ ਤੁਹਾਨੂੰ ਬਹੁਤ ਮਿਹਨਤ ਕਰਨੀ।
ਚਾਲੀ ਲੱਖ ਦੀ ਗੱਲ ਕੀਤੀ ਗਾਲਬ ਜੀ, ਸਾਡੇ ਕੋਲ ਇੱਕ ਕਿੱਲਾ ਹੈ, ਜਾਂ ਪੰਜਾਬ ਦੀ ਗੱਲ ਕਰੀ ਤੁਸੀਂ, ਹਰਿਆਣੇ ਦੀ ਗੱਲ ਕਰੀ, ਕਈ ਪਰਿਵਾਰ ਹੈ ਜਿਹਨਾਂ ਜਿਨ੍ਹਾਂ ਦੇ ਕੋਲ ਇੱਕ ਇੱਕ ਕਿੱਲਾ ਜਾਂ ਡੇਢ ਡੇਢ ਕਿੱਲਾ, ਉਹ ਡੇਢ ਡੇਢ ਕਿੱਲਾ ਪੰਜਾਹ ਲੱਖ ਸੱਠ ਲੱਖ ਦਾ ਵੇਚ ਕੇ ਆਪਣੇ ਜਵਾਕ ਨੂੰ ਬਾਹਰ ਭੇਜਦੇ ਨੇ। ਉਹ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਜਾਣਾ ਚਾਹੀਦਾ?
ਨਹੀਂ, ਬਿਲਕੁਲ ਜੀ, ਬਿਲਕੁਲ ਗਲਤ ਹੈ ਜੀ। ਕਿੱਲਾ ਦੋ ਕਿੱਲਾ ਗਹਿਣੇ ਰੱਖੇ, ਇੱਥੇ ਤਾਂ ਬਹੁਤ ਉਮੀਦਾਂ ਹੁੰਦੀ ਹੈ। ਜ਼ਮੀਨ ਜ਼ਮੀਨ ਹੁੰਦੀ ਹੈ ਜੀ, ਜ਼ਮੀਨ ਮਾਂ ਹੁੰਦੀ ਹੈ। ਜ਼ਮੀਨ ਨਾਲ ਤੁਹਾਨੂੰ ਇੱਕ ਸਿਕਿਉਰਿਟੀ ਹੁੰਦੀ ਹੈ, ਪਿੱਛੇ ਤੁਹਾਡੇ ਜ਼ਮੀਨ ਹੈ, ਤੁਸੀਂ ਕਦੇ ਭੁੱਖੇ ਨਹੀਂ ਮਰਦੇ। ਭਾਵੇਂ ਆਪ ਦੀ ਖੇਤੀ ਕਰ ਕਰ ਲਓ, ਵਾਹੀ ਕਰ ਲਓ, ਭਾਵੇਂ ਉੱਥੇ ਜੀਰੀ ਬੋ ਲਓ, ਕਣਕ ਬੋ ਲਓ, ਬਾਜਰਾ ਬੋ ਲਓ, ਕੁਛ ਵੀ ਬੋ ਲਓ, ਤੁਹਾਡੇ ਘਰ ਦਾ ਦੋ ਚਾਰ ਜਣਿਆਂ ਦੇ ਜੀ ਦਾ ਪੂਰੇ ਸਾਲ ਦਾ ਰਾਸ਼ਨ ਤੁਹਾਨੂੰ ਜ਼ਰੂਰ ਉਹਦੇ ਚੋਂ ਨਿਕਲ ਕੇ ਨਿਕਲ ਜਾਊਗਾ। ਤੁਸੀਂ ਜੇ ਮਿਹਨਤੀ ਹੋ, ਛੇ ਛੇ ਮਹੀਨੇ ਅੱਡ ਅੱਡ ਫਸਲ ਬੋ ਲੈਂਦੇ ਹੋ। ਜੇ ਵੇਚ ਦੋਗੇ, ਜੇ ਉਹਨੂੰ ਗਹਿਣੇ ਰੱਖ ਦੋਗੇ, ਰਿਟਰਨ ਉਹਦੀ ਕੁਛ ਨਹੀਂ ਨਿਕਲਦੀ। ਬਟ ਬੱਚੇ ਆਪਦੇ ਪੇਰੈਂਟਸ 'ਤੇ ਪ੍ਰੈਸ਼ਰ ਬਣਾਉਂਦੇ, ਇੱਕ ਹੋੜ ਬਣ ਜਾਂਦੀ ਹੈ, ਕਹਿੰਦੇ ਇੱਥੇ ਕੁਛ ਨਹੀਂ ਬਣ ਰਿਹਾ, ਕੁਛ ਨਹੀਂ ਬਣ ਰਿਹਾ। ਬਣਦਾ ਇੱਥੇ ਕੀ ਹੈ? ਸਰਕਾਰਾਂ ਦਾ ਵੀ ਇਹਦੇ ਵਿੱਚ ਵੱਡਾ ਰੋਲ ਰਿਹਾ, ਸਰਕਾਰ ਫੇਲ ਰਹੀ ਹੈ। ਸਰਕਾਰਾਂ ਨੇ, ਬੇਰੁਜ਼ਗਾਰੀ ਹਰਿਆਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ, ਸਰਕਾਰਾਂ ਦਾ ਵੱਡਾ ਰੋਲ ਹੈ। ਸਰਕਾਰ ਸਾਨੂੰ ਉਹ ਜੋਬਸ ਨਹੀਂ ਪ੍ਰੋਵਾਈਡ ਕਰਕੇ ਦੇ ਸਕੀ, ਵੀ ਸਾਡੇ ਇੱਕ ਸੁਪਨੇ ਪੂਰੇ ਨਹੀਂ ਕਰ ਸਕੀ, ਤਾਂ ਹੀ ਯੂਨੀਵਰਸਿਟੀ ਦੇ ਵਿੱਚ ਪੀ ਐਚ ਡੀ ਸਕਾਲਰ ਤੇ ਮਾਸਟਰ ਕੀਤੀ ਵੀ ਲੋਕ ਵੀ।
ਸਰਕਾਰ ਭਾਜਪਾ ਸਰਕਾਰ ਹੈ, ਲਗਾਤਾਰ ਕਹਿੰਦੀ ਹੈ ਕਿ ਅਨਇੰਪਲੋਇਮੈਂਟ ਖਤਮ ਹੋ ਰਹੀ ਹੈ, ਜੋਬ ਦੇ ਰਹੇ ਨਵੇਂ ਨਵੇਂ ਉਪਰਾਲੇ ਜਿਹੜੇ ਹੈਗੇ ਆ ਬੱਚਿਆਂ ਨੂੰ ਦਿੱਤੇ ਜਾ ਰਹੇ ਆ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਗੱਲਾਂ ਹੀ ਕਰਦੇ। ਦੋ ਕਰੋੜ ਨੌਕਰੀਆਂ ਦੀ ਗੱਲ ਕੀਤੀ ਸੀ, ਜੇ ਦੋ ਕਰੋੜ ਨੌਕਰੀਆਂ ਹੁੰਦੀ ਯੂਥ ਬਾਹਰ ਨਾ ਜਾਂਦਾ। ਬਹੁਤ ਸਾਰੀਆਂ ਗੱਲਾਂ ਨੇ ਜੋ ਸਿਰਫ ਇੱਕ ਗੱਲਾਂ ਹੀ ਰਹਿ ਜਾਂਦੀਆਂ ਹੁੰਦੀਆਂ ਨੇ, ਜੋ ਸਿਰਫ ਇੱਕ ਸਟੇਟਮੈਂਟਸ ਹੁੰਦੀਆਂ, ਕਿਤੇ ਇੰਟਰਵਿਊ ਦੇ ਵਿੱਚ ਉਹ ਕਹਿ ਦਿੰਦੇ ਆ, ਉਹ ਕਦੇ ਪੂਰੀ ਨਹੀਂ ਹੁੰਦੀ। ਨਾ ਕੋਈ ਉਹਨਾਂ ਨੂੰ ਪੁੱਛਣ ਵਾਲਾ ਹੁੰਦਾ ਵੀ ਤੁਸੀਂ ਇਹ ਗੱਲ ਕਮਿਟ ਕੀਤੀ ਸੀ, ਤੁਸੀਂ ਇਹ ਗੱਲ ਕਹੀ ਸੀ ਇੰਨੀ ਨੌਕਰੀਆਂ ਹੋਣਗੀਆਂ, ਜੇ ਇੰਨੀ ਨੌਕਰੀਆਂ ਉਹ ਕਿੱਥੇ ਹੈ? ਯੂਥ ਬਾਹਰ ਕਿਉਂ ਜਾ ਰਿਹਾ? ਯੂਥ ਨਸ਼ੇ ਦੇ ਵਿੱਚ ਕਿਉਂ? ਅੱਜ ਨਸ਼ਾ ਸਭ ਤੋਂ ਵੱਡਾ ਇੱਕ ਕਹਿ ਸਕਦੇ ਕਹਿ ਸਕਦੇ ਦੇਸ਼ ਦਾ ਦੁਸ਼ਮਣ ਬਣ ਚੁੱਕਿਆ। ਈਵਨ ਚੰਡੀਗੜ੍ਹ ਦੇ ਨੀਅਰ ਬਾਏ ਵੇਖ ਲਈਏ, ਕਲੋਨੀਜ਼ ਦੇ ਵਿੱਚ ਦੇਖ ਲਈਏ, ਪਿੰਡਾਂ ਦੇ ਵਿੱਚ ਦੇਖ ਲਈਏ, ਨਸ਼ਾ ਹਰ ਘਰ ਦੇ ਵਿੱਚ ਨਸ਼ਾ ਵੜ ਗਿਆ। ਤੇ ਸ਼ਾਇਦ ਜੋ ਰਈਸ ਲੋਕ ਹੁੰਦੇ ਆ, ਉਹ ਉਸ ਨਸ਼ੇ ਨੂੰ ਆਈਡੈਂਟੀਫਾਈ ਕਰਦੇ ਆ, ਉਹ ਨਸ਼ਾ ਉਹਨਾਂ ਲਈ ਮਹਿੰਗਾ ਨਸ਼ਾ ਹੋ ਜਾਂਦਾ, ਉਹ ਨਸ਼ੇ ਨੂੰ ਗੋਰਦੇ ਨਹੀਂ ਸ਼ਾਇਦ ਇਸ ਤਰੀਕੇ ਨਾਲ ਉਹਨਾਂ ਲਈ ਸ਼ੌਂਕ ਦੇ ਤੌਰ 'ਤੇ ਹੈ। ਜੇ ਗਰੀਬ ਪਰਿਵਾਰ ਤਾਂ ਬਰਬਾਦ ਹੋ ਜਾਂਦਾ ਉਹ ਜਦੋਂ ਨਸ਼ਾ ਵੜ ਗਿਆ ਹੋਵੇ। ਤੇ ਸਰਕਾਰਾਂ ਨੇ ਇਸ ਪਿੱਛੇ ਕੁਝ ਨਹੀਂ ਕਰਿਆ, ਸਰਕਾਰਾਂ ਸਿਰਫ ਕੋਸਦੀ ਰਹਿੰਦੀ ਹੈ, ਕੰਮ ਨਹੀਂ ਕਰਦੀ, ਵੱਡੇ ਵੱਡੇ ਦਾਅਵੇ ਕਰਦੇ ਆ। ਜੇ ਜੇ ਇਹ ਇਹਨਾਂ ਨੇ ਸਰਕਾਰਾਂ ਨੇ ਇੰਨਾ ਕੰਮ ਕੀਤਾ ਹੁੰਦਾ, ਬੀਜੇਪੀ ਸਰਕਾਰ ਨੇ ਇੰਨਾ ਕੰਮ ਹੁੰਦਾ, ਸ਼ਾਇਦ ਸਾਡਾ ਯੂਥ ਬਾਹਰ ਨਾ ਜਾਂਦਾ, ਯੂਥ ਦੋ ਨੰਬਰ ਦੇ ਵਿੱਚ ਬਾਹਰ ਨਾ ਜਾਂਦਾ ਤੇ ਯੂਥ ਇੱਥੇ ਵਿਹਲਾ ਬੈਠੇ ਨਸ਼ੇ ਨਾ ਕਰਦਾ।
ਚੰਡੀਗੜ੍ਹ ਦੀ ਗੱਲ ਕੀਤੀ ਜਾਵੇ, ਰੀਸੈਂਟਲੀ ਚੰਡੀਗੜ੍ਹ ਦੇ ਮੇਅਰ ਬਣੇ ਨੇ ਹਰਪ੍ਰੀਤ ਕੌਰ ਬਬਲਾ ਤੇ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਗਠਬੰਧਨ ਹੈ, ਤੁਸੀਂ ਵੀ ਕਾਂਗਰਸ ਦੇ ਪਾਰਸ਼ਦ ਹੋ। ਕੀ ਲੱਗਦਾ ਕੌਣ ਗੱਦਾਰ ਸੀਗਾ, ਕਿਹਨੇ ਗੱਦਾਰੀ ਕਰੀ ਹੈ ਪਾਰਟੀ ਨਾਲ?
ਦੇਖੋ ਜੀ, ਅਸੀਂ ਮਹਿਸੂਸ ਕਰਦੇ ਹਾਂ ਵੀ ਗਲਤ ਹੋਇਆ। ਸਾਡਾ ਜੋ ਅਲਾਇੰਸ ਸੀਗਾ, ਅਲਾਇੰਸ ਹਾਰ ਗਿਆ, ਕਿਸੇ ਨਾ ਕਿਸੇ ਨੇ ਕ੍ਰੋਸ ਵੋਟ ਕੀਤੀ ਹੈ। ਦੋਵੇਂ ਪਾਰਟੀਆਂ ਚੋਂ ਕੌਣ ਹੈ ਗੁਨੇਗਾਰ ਹਜੇ ਲੱਭ ਰਹੇ ਹੈ। ਤੇ ਜਿਸ ਤਰੀਕੇ ਨਾਲ ਸਾਡੀ ਮੈਜੋਰਟੀ ਸੀਗੀ, ਵੀਹ ਵੋਟ ਸੀਗੀ, ਬਾਰਾਂ ਮਤਲਬ ਤੇਰਾਂ ਵੋਟਾਂ ਆਮ ਆਦਮੀ ਦੀ ਸੀਗੀ, ਛੇ ਵੋਟਾਂ ਕਾਂਗਰਸ ਦੀ, ਇੱਕ ਵੋਟ ਐਮਪੀ ਸਾਹਿਬ ਦੀ, ਵੀਹ ਵੋਟਾਂ ਹੋਣ ਬਾਵਜੂਦ ਅਸੀਂ ਹਾਰ ਗਏ। ਇਹ ਜਾਇਜ਼ ਇਹ ਜਾਇਜ਼ ਨਹੀਂ ਹੈ, ਇਹ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀਗਾ। ਮੈਜੋਰਟੀ ਹੋਣ ਤੋਂ ਬਾਅਦ ਅਸੀਂ ਹਾਰੇ ਹਾਂ, ਅਸੀਂ ਹਾਰ ਨੂੰ ਮਹਿਸੂਸ ਕਰਦੇ ਹਾਂ। ਬੀਇੰਗ ਪਾਰਟੀ ਦਾ member, being councillor of the party, ਮੈਂ ਖੁਦ ਇਸ ਮਹਿਸੂਸ ਹਾਰ ਨੂੰ ਮਹਿਸੂਸ ਕਰਦਾ ਤੇ ਫੀਲ ਕਰਦੇ ਹਾਂ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ। ਪੋਲੀਟਿਕਸ ਦੇ ਲਈ ਇੱਕ ਧੱਬਾ ਹੈ, ਕਿਉਂਕਿ ਮੈਜੋਰਟੀ ਹੋਣ ਤੋਂ ਬਾਵਜੂਦ ਅਸੀਂ ਹਾਰੇ ਹਾਂ। ਬੀਜੇਪੀ ਨੇ ਹਮੇਸ਼ਾ ਜੋੜ ਤੋੜ ਦੀ ਰਾਜਨੀਤੀ ਕੀਤੀ ਹੈ, ਦਾਬੇ ਦੀ ਰਾਜਨੀਤੀ ਕੀਤੀ ਹੈ। ਸੈਂਟਰ ਦੇ ਵੀ ਸਰਕਾਰ ਹੋਣ ਦਾ ਉਹਨਾਂ ਨੇ ਨਾਜਾਇਜ਼ ਫਾਇਦਾ ਚੁੱਕਿਆ, ਜੋ ਕਿ ਨਹੀਂ ਹੋਣਾ ਚਾਹੀਦਾ ਸੀਗਾ। ਨਾਲੇ ਬੀਜੇਪੀ ਦੀ ਜੋ ਮੇਅਰ ਬਣੀ ਹੈ, ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ, ਸ਼ਹਿਰ ਦੇ ਲਈ ਕੰਮ ਕਰਨ, ਸਾਡੇ ਲਈ ਕਾਉਂਸਲਰ, ਜਿਸ ਤਰੀਕੇ ਦੀ ਕੋਆਪਰੇਸ਼ਨ ਉਹ ਸਾਡੇ ਤੋਂ ਪਾਲਣਗੇ, ਅਸੀਂ ਉਹਨਾਂ ਦੇ ਨਾਲ ਹੈ।
ਚੰਡੀਗੜ੍ਹ ਦੇ ਮੁੱਦੇ ਕਿਵੇਂ ਦੇਖਦੇ ਹੋ? ਕਿਉਂਕਿ ਚੰਡੀਗੜ੍ਹ ਦੇ ਪਿੰਡ ਵੀ ਬਹੁਤ ਨੇ, ਪਿੰਡਾਂ ਦੇ ਬਹੁਤ ਸਾਰੇ ਮੁੱਦੇ ਹੈ। ਮਾਲਿਕਾਨਾ ਹੱਕ ਦੀ ਗੱਲ ਲੈ ਲਓ ਜਾਂ ਸੜਕਾਂ ਦੀ ਗੱਲ ਲੈ ਲਓ, ਸਫਾਈ ਸਾਫ਼ ਸਫਾਈ ਦੀ ਗੱਲ ਲੈ ਲਓ, ਕਿਵੇਂ ਦੇਖਦੇ ਹੋ?
ਜੀ ਬਿਲਕੁਲ ਜੀ, ਬਾਈ ਪਿੰਡ ਹੈ, ਪਿੰਡਾਂ ਦੇ ਵਿੱਚ ਹੁਣ ਲਾਲ ਡੋਰੇ ਦਾ ਮੁੱਦਾ ਹੋਵੇ, ਅੱਜ ਲਾਲ ਡੋਰੇ ਦੀ ਗੱਲ ਆਉਂਦੀ ਹੈ, ਅਸੀਂ ਕਹਿੰਦੇ ਹਾਂ ਵੀ ਜਦ ਕਾਰਪੋਰੇਸ਼ਨ ਦੇ ਵਿੱਚ ਪਿੰਡਾਂ ਨੂੰ ਲੈ ਲਿਆ ਸੀਗਾ ਤਾਂ ਲਾਲ ਡੋਰੇ ਦੀ ਗੱਲ ਹੀ ਮੁੱਕੀ, ਉਹ ਤਾਂ ਅੰਗਰੇਜ਼ਾਂ ਦੇ ਟਾਈਮ ਦੇ ਰੂਲ ਚੱਲਦੇ ਆਏ ਨੇ ਤੇ ਪਿੰਡਾਂ ਨੂੰ ਅਲੋਟ ਕੀਤਾ ਸੀਗਾ ਸਪੈਸ਼ਲ ਫੰਡ, ਪਰ ਪਿੰਡ ਦੇ ਹਾਲਾਤ ਅੱਜ ਬਹੁਤ ਮਾੜੇ ਹੋ ਗਏ। ਕੈਂਪ ਵਾਲਾ ਅਸੀਂ ਜਾਈਏ, ਜੇ ਤਨਾਜ਼ ਜਾਈਏ, ਮਲੋਇਆ ਜਾਈਏ, ਜੋ ਜੱਦੀ ਪਿੰਡ ਨੇ, ਜੋ ਜੱਦੀ ਪਿੰਡ ਨੇ, ਕਾਂਸਲ ਹੋ ਆਪਣਾ ਖੁੱਡਾ ਲੋਰਾ, ਖੁੱਡਾ ਅਲੀ ਸ਼ੇਰ ਕੈਂਪ ਵਾਲਾ ਹੋ ਗਿਆ, ਬੜੈਲ ਹੋ ਗਿਆ, ਜੋ ਜੱਦੀ ਪਿੰਡ ਨੇ, ਜੱਦੀ ਪਿੰਡਾਂ ਦੇ ਵਿੱਚ ਇੰਨਾ ਬੁਰਾ ਹਾਲ ਹੋ ਗਿਆ ਵੀ ਉਹਨਾਂ ਨੂੰ ਤੁਸੀਂ ਚੰਡੀਗੜ੍ਹ ਦੇ ਪਿੰਡ ਨਹੀਂ ਕਹਿ ਸਕਦੇ। ਪੰਜਾਬ ਜਾਂ ਹਰਿਆਣਾ ਦੇ ਪਿੰਡ ਫਾਰ ਬੈਟਰ ਹੈ ਉਹਨਾਂ ਤੋਂ। ਚੰਡੀਗੜ੍ਹ ਦੇ ਵਿੱਚ ਆ ਕੇ ਉਹਨਾਂ ਨੂੰ ਕੋਈ ਇਹੋ ਜਿਹੀ ਫੈਸਿਲਿਟੀ ਪ੍ਰੋਵਾਈਡ ਨਹੀਂ ਕੀਤੀ ਕਾਰਪੋਰੇਸ਼ਨ ਨੇ ਵੀ ਜਾਂ ਐਡਮਿਨਿਸਟ੍ਰੇਸ਼ਨ ਨੇ, ਜਿਹਦੇ ਨਾਲ ਅਸੀਂ ਕਹਿ ਸਕਦੇ ਵੀ ਇਹ ਤਾਂ ਚੰਡੀਗੜ੍ਹ ਦੇ ਵਿੱਚ ਪਿੰਡ ਪਿੰਡਾਂ ਨੂੰ ਚੰਡੀਗੜ੍ਹ ਦੇ ਵਿੱਚ ਆਉਣ ਦਾ ਫਾਇਦਾ ਹੋਇਆ ਹੋਵੇ। ਤੇ ਕੋਈ ਪ੍ਰਸ਼ਾਸਨ ਦਾ ਜਾਂ ਅਥਾਰਟੀ ਦਾ, ਬਿਊਰੋਕਰੇਟਸ ਦਾ ਵੀ ਕੋਈ ਧਿਆਨ ਨਹੀਂ ਹੈ। ਹਰ ਇੱਥੇ ਚੰਡੀਗੜ੍ਹ ਦੇ ਵਿੱਚ ਕਹਿੰਦੇ ਆ ਵੀ ਜੋ ਵੀ ਅਫਸਰ ਆਉਂਦਾ ਹੈ, ਹਨੀਮੂਨ ਪੀਰੀਅਡ ਕਿਹਾ ਜਾਂਦਾ ਵੀ ਆਪਦੀ ਐਸ਼ ਕਰਨ ਆਉਂਦੇ ਆ, ਤਿੰਨ ਸਾਲ ਦਾ ਸਮਾਂ ਬਿਤਾਉਣ ਆਉਂਦੇ ਆ, ਬੜਾ ਸੌਖਾ ਸਮਾਂ ਬਿਤਾਉਂਦੇ ਆ। ਤੇ ਅਸੀਂ ਆਪ ਬੜੀ ਕਲੋਜ਼ਲੀ ਮੈਂ ਬਿਊਰੋਕਰੇਟਸ ਨੂੰ ਆਬਜ਼ਰਵ ਕੀਤਾ ਹੈ, ਕੋਈ ਵੀ ਰੈਸ਼ਨਲ ਜਾਂ ਵੱਡਾ ਡਿਸੀਜਨ ਲੈ ਕੇ ਰਾਜੀ ਨਹੀਂ ਹੈ। ਸਭ ਡਰਦੇ ਆ ਵੀ ਮੇਰੀ ਮੇਰੇ ਤੇ ਗੱਲ ਆ ਜੂਗੀ, ਮੇਰੀ ਜੋਬ ਤੇ ਗੱਲ ਆ ਜੂਗੀ ਜਾਂ ਮੈਂ ਕੋਈ ਵੱਡਾ ਡਿਸੀਜਨ ਨਾ ਲਵਾਂ। ਸਭ ਇਸ ਸਮੇਂ ਨੂੰ ਲੰਘਾਉਂਦੇ ਆ। ਇਹ ਨਹੀਂ ਹੋਣਾ ਚਾਹੀਦਾ। ਤੁਹਾਡੀ ਇਮਾਨਦਾਰੀ ਤੁਹਾਡੀ ਕੁਰਸੀ ਪ੍ਰਤੀ ਹੋਣੀ ਚਾਹੀਦੀ ਹੈ, ਜੋ ਕਿ ਨਹੀਂ ਅੱਜ ਕੱਲ੍ਹ।
ਹਰਪ੍ਰੀਤ ਕੌਰ ਬਬਲਾ ਜੀ ਚੰਡੀਗੜ੍ਹ ਦੇ ਮੇਅਰ ਬਣ ਚੁੱਕੇ ਹੈ ਤੇ ਕਾਂਗਰਸ ਦੇ senior deputy mayor deputy mayor ਬਣੇ ਨੇ। ਕੀ ਕਹਿਣਾ ਚਾਹੋਗੇ ਤਿੰਨਾਂ ਨੂੰ?
ਮੈਂ ਤਿੰਨਾਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦਾ, ਸ਼ਹਿਰ ਦੇ ਲਈ ਕੰਮ ਕਰੋ। ਤਿੰਨ ਸੌ ਪੈਂਹਠ ਦਿਨ ਕੰਮ ਕਰਨ ਦੇ ਹੁੰਦੇ ਆ।
ਜ਼ਿੰਦਗੀ ਵਿੱਚ ਮੌਕੇ ਬੜੇ ਘੱਟ ਮਿਲਦੇ, ਜੋ ਪੋਜੀਸ਼ਨ ਮਿਲੇ ਉਹਨੂੰ ਇਹ ਸਮਝ ਕੇ ਕੰਮ ਕਰੋ ਵੀ ਇਹ ਲਾਸਟ ਪੋਜੀਸ਼ਨ ਹੈ। ਲੋਕ ਕਹਿੰਦੇ ਵੀ ਪਹਿਲੀ ਪੋਜੀਸ਼ਨ ਸਮਝ ਕੇ ਕੰਮ ਕਰੋ, ਜਦੋਂ ਪਹਿਲੀ ਪੋਜੀਸ਼ਨ ਸਮਝ ਕੇ ਕੰਮ ਕਰਦੇ ਹਾਂ ਫਿਰ ਇਹ ਉਮੀਦ ਹੁੰਦੀ ਹੈ ਵੀ ਅੱਗੇ ਵਾਰੀ ਆ ਜੂਗੀ, ਅੱਗੇ ਕੰਮ ਕਰ ਲਾਂਗੇ। ਪਰ ਮੈਂ ਸਮਝਦਾ ਜੋ ਪੋਜੀਸ਼ਨ ਮਿਲਦੀ ਹੈ ਉਹਨੂੰ ਇਹ ਸੋਚੋ ਵੀ ਆਖਰੀ ਪੋਜੀਸ਼ਨ ਹੈ ਤੇ ਲੋਕਾਂ ਨੂੰ ਕਰਕੇ ਦਿਖਾਣਾ ਸੀ, ਕੰਮ ਕਰਕੇ ਜਾਣਾ। ਜਦੋਂ ਇਹ ਸੋਚਾਂਗੇ ਆਖਰੀ ਪੋਜੀਸ਼ਨ ਹੈ, ਇਸ ਤੋਂ ਬਾਅਦ ਪਰਮਾਤਮਾ ਫਿਰ ਸਾਡੀ ਜ਼ਿੰਦਗੀ ਦੇ ਐਵੇਂ ਦੀ ਪੋਜੀਸ਼ਨ ਲੈ ਕੇ ਆਉਂਦਾ, ਇਨਸਾਨ ਦੁਬਾਰਾ ਅੱਗੇ ਮਿਹਨਤ ਕਰਕੇ ਅੱਗੇ ਵੱਧਦਾ ਹੈ। ਤਿੰਨ ਸੌ ਪੈਂਹਠ ਦਿਨ ਹੈ, ਸ਼ਹਿਰ ਦੇ ਲੋਕਾਂ ਲਈ ਕੰਮ ਕਰੋ, ਲੋਕ ਯਾਦ ਰੱਖਣ ਵੀ ਐਵੇਂ ਦਾ ਕੋਈ mayor, deputy mayor, senior deputy mayor ਬਣਿਆ ਸੀ ਜਿਹਨੇ ਲੋਕਾਂ ਲਈ ਕੰਮ ਕਰਿਆ ਸੀ, ਲੋਕਾਂ ਦੀ ਆਵਾਜ਼ ਚੱਕੀ ਸੀ। ਅਦਰਵਾਈਜ਼ ਬਹੁਤ ਸਾਰੇ ਮੇਅਰ ਗਏ ਹੈ, ਬਹੁਤ ਸਾਰੇ ਮੇਅਰ ਆਏ ਹੈ। ਐਵੇਂ ਤੁਸੀਂ ਆਪ ਦੀ ਸਿਰਫ ਤੁਹਾਡੇ ਐਕਸ਼ਨ ਤੇ ਗੱਲਾਂ ਜੋ ਹੁੰਦੀਆਂ ਉਹ ਮੈਚ ਕਰਨੀ ਚਾਹੀਦੀਆਂ। ਗੱਲਾਂ ਬਹੁਤ ਵੱਡੀਆਂ ਤੇ ਐਕਸ਼ਨ ਛੋਟੇ, ਉਸ ਗੱਲ ਦਾ ਫਾਇਦਾ ਨਹੀਂ ਹੈ। ਸ਼ਹਿਰ ਦੇ ਲੋਕਾਂ ਨੂੰ ਸ਼ਾਇਦ ਮਹਿਸੂਸ ਹੋ ਜਾਊਗਾ।
ਬਹੁਤ ਬਹੁਤ ਸ਼ੁਕਰੀਆ ਸਚਿਨ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਸੀ ਕਿ ਸਚਿਨ ਗਾਲਵ ਜੀ, ਜਿਹੜੇ ਇਸ ਏਰੀਆ ਦੇ ਪਾਰਸ਼ਦ ਵੀ ਨੇ, ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਆਪਾਂ ਨੂੰ ਜਿਹੜਾ ਹੈਗਾ ਬਾਹਰ ਨਹੀਂ ਜਾਣਾ ਚਾਹੀਦਾ ਹੈਗਾ, ਆਪਣਾ ਭਾਰਤ ਦੇ ਵਿੱਚ ਹੀ ਸਭ ਕੁਝ ਜਿਹੜਾ ਹੈ ਕਰਨਾ ਚਾਹੀਦਾ। ਸਟੂਡੈਂਟਸ ਨੂੰ ਇੱਕ ਇਹਨਾਂ ਨੇ ਸੁਨੇਹਾ ਵੀ ਲਾਇਆ ਕਿ ਜਿਹੜਾ ਹੈਗਾ ਆਪਾਂ ਨੂੰ ਬਿਲਕੁਲ ਵੀ ਬਾਹਰ ਨਹੀਂ ਜਾਣਾ ਚਾਹੀਦਾ। ਤੇ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੀ ਗੱਲਾਂ ਤੇ ਵੀ ਇਹਨਾਂ ਨੇ ਚਾਨਣਾ ਪਾਇਆ ਕਿ ਹਰਪ੍ਰੀਤ ਕੌਰ ਬਬਲਾ ਜਿਹੜੇ ਨੇ ਮੇਅਰ ਬਣ ਚੁੱਕੇ ਨੇ, ਪਰ ਜਿਹਨੇ ਵੀ ਪਾਰਟੀ ਦੇ ਨਾਲ ਗੱਦਾਰੀ ਕੀਤੀ ਹੈ ਉਹਨੂੰ ਜਿਹੜਾ ਹੈਗਾ ਪਾਰਟੀ ਦੇ ਸੀਨੀਅਰ ਅਫਸਰ, ਸੀਨੀਅਰ ਜਿਹੜੇ ਆਗੂ ਨੇ ਉਹ ਦੇਖ ਰਹੇ ਨੇ, ਉਸ ਤੋਂ ਬਾਅਦ ਜਿਹੜਾ ਹੈਗਾ ਪਾਰਟੀ ਦੇ ਵਿੱਚ ਨਹੀਂ ਰੱਖਿਆ ਜਾਵੇਗਾ। ਚੰਡੀਗੜ੍ਹ ਤੋਂ ਕੈਮਰਾਮੈਨ ਪਰਮਿੰਦਰ ਦੇ ਨਾਲ ਮਨੀਸ਼ ਕੁਮਾਰ, unmute ਟੀਵੀ।